ਜਿਹੜੇ ਪੀੜਤ ਪਰਿਵਾਰ ਹੈਗੇ ਆ, ਲਗਾਤਾਰ ਉਹਨਾਂ ਦੀਆਂ ਵੀਡੀਓ ਜਿਹੜੀਆਂ ਅਸੀਂ ਤੁਹਾਨੂੰ GURUHARSAHAI LIVE ਦੇ ਜ਼ਰੀਏ ਦਿਖਾਈਆਂ, ਉਹ ਵੀਡੀਓ ਤੁਸੀਂ ਸ਼ੇਅਰ ਕੀਤੀਆਂ, ਲੋਕਾਂ ਤੱਕ ਉਹ ਵੀਡੀਓ ਗਈਆਂ ਤੇ ਸਮਾਜ ਸੇਵੀ ਹੁਣ ਅੱਗੇ ਵੱਧ ਕੇ ਆਏ ਆ। ਜਸਵੰਤ ਸਿੰਘ ਸੱਤਾ ਦੇ ਪਰਿਵਾਰ ਦੇ ਵਿੱਚ ਮੌਜੂਦ ਹੈਗੇ ਆ ਪਿੰਡ ਸਰੂਪ ਸਿੰਘ ਵਾਲਾ ਦੇ ਵਿੱਚ। ਸੱਤੇ ਦੀ ਡੈਥ ਤੋਂ ਬਾਅਦ ਦੋ ਸਾਲਾਂ ਦੀ ਛੋਟੀ ਬੱਚੀ ਆ, ਉਸ ਦਿਨ ਵੀ ਅਸੀਂ ਦਿਖਾਇਆ ਹੈਗਾ ਸੀ। ਪਰਿਵਾਰ ਦਾ ਅੱਜ ਵੀ ਰੋ ਰੋ ਬੁਰਾ ਹਾਲ ਹੈਗਾ। ਗ੍ਰਾਮ ਪੰਚਾਇਤ ਪਿੰਡ ਲਮੋਚੜ ਜ਼ਿਲ੍ਹਾ ਫਾਜ਼ਿਲਕਾ ਤੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਈ ਹੈਗੀ ਆ। ਪਿੰਡ ਵਿੱਚੋਂ ਕੁਝ ਸਮੱਗਰੀ ਇਕੱਠੀ ਕੀਤੀ ਗਈ, ਕੁਝ ਰਾਸ਼ਨ ਇਕੱਠਾ ਕੀਤਾ ਗਿਆ, ਉਹ ਵੀ ਲੈ ਕੇ ਆਏ ਆ ਅ, ਸਮੱਗਰੀ ਦੇਣ ਦੇ ਲਈ ਸਰਪੰਚ ਸਾਹਿਬ ਹੋਰੀ। ਅ, ਸਰਪੰਚ ਸਾਹਿਬ, ਹਾਲਾਤ ਤੁਸੀਂ ਦੇਖ ਲਏ ਆ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਆ ਵੀ ਇਹਨਾਂ ਪਰਿਵਾਰਾਂ ਦੇ ਵਿੱਚ ਆ ਕੇ ਮਦਦ ਕੀਤੀ ਜਾਵੇ?
ਬਹੁਤ ਮੰਦਭਾਗੀ ਘਟਨਾ ਹੋਈ ਹੈ, ਦੁੱਖ ਹੋ ਰਿਹਾ, ਰੋਣਾ ਆ ਜਾਂਦਾ ਸਾਨੂੰ ਖੁਦ, ਅਸੀਂ ਰੋਈ ਜਾਂਦੇ ਹਾਂ ਕਿ ਪਰਿਵਾਰ ਵੇਖ ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈਗਾ। ਕੱਲਾ ਕੱਲਾ ਮੁੰਡਾ ਸੀਗਾ, ਤਿੰਨ ਚਾਰ ਕੁੜੀਆਂ ਵੀ ਹੈਗੀਆਂ, ਇਕੱਲੇ ਦੇ ਉੱਪਰ ਸਿਰ ਘਰ ਚੱਲਦਾ ਸੀਗਾ, ਪਰ ਬਹੁਤ ਮੰਦਭਾਗੀ ਘਟਨਾ ਹੋਈ ਹੈ। ਮੈਂ ਇਹੀ ਚਾਹੁੰਦਾ ਲੋਕਾਂ ਨੂੰ ਕਿ ਅੱਗੇ ਵਧੋ, ਅੱਗੇ ਆ ਕੇ ਵਧੋ, ਹੋਰ ਇਹਨਾਂ ਦੀ ਹੈਲਪ ਕੀਤੀ ਜਾਵੇ। ਸਰਕਾਰ ਨੂੰ ਵੀ ਚਾਹੁੰਦਾ ਕਿ ਅੱਗੇ ਤੋਂ ਆ ਕੇ ਇਹਨਾਂ ਦੀ ਹੈਲਪ ਕੀਤੀ ਜਾਵੇ, ਰਾਸ਼ਨ ਪਹੁੰਚਾਇਆ ਜਾਵੇ। ਘਰ ਵੇਖੋ, ਘਰ ਵੀ ਛੋਟੇ ਛੋਟੇ ਘਰ ਬਣੇ ਹੋਏ ਆ, ਬਹੁਤ ਔਖਾ ਕੰਮ ਹੈ, ਰੋਜ਼ਗਾਰ ਕਿਵੇਂ ਚੱਲੂਗਾ? ਖੁਦ ਮੈਨੂੰ ਅੱਖਾਂ 'ਚ ਰੋਣਾ ਆਈ ਜਾਂਦਾ ਵੀ ਬੋਲੀਏ ਕੀ, ਸ਼ਬਦ ਬਚੇ ਨਹੀਂ ਸਾਡੇ ਕੋਲ ਬੋਲਣ ਜੋਗੇ। ਬਸ ਅਸੀਂ ਸੇਵਾ ਕਰਨ ਵਾਸਤੇ ਆਏ ਹਾਂ। ਬਹੁਤ ਬਹੁਤ ਦੁੱਖ ਹੋ ਰਿਹਾ ਸਾਨੂੰ, ਬਹੁਤ ਜ਼ਿਆਦਾ ਦੁੱਖ ਹੋ ਰਿਹਾ।
ਸਰਪੰਚ ਸਾਹਿਬ, ਕਾਫੀ ਪੰਚਾਇਤਾਂ ਜਲਾਲਾਬਾਦ ਹਲਕੇ ਦੀਆਂ ਵੀ ਹੈਗੀਆਂ ਨੇ, ਦੋ ਸੌ ਤੋਂ ਕੁਝ ਪੰਚਾਇਤਾਂ ਸਾਡੇ ਹਲਕੇ ਦੀਆਂ ਵੀ ਨੇ। ਸਰਪੰਚਾਂ ਨੂੰ ਕੀ ਅਪੀਲ ਹੈਗੀ ਵੀ ਜਿੱਦਾਂ ਤੁਸੀਂ ਉਦਮ ਕੀਤਾ ਹੈਗਾ, ਉਦਮ ਕੀਤਾ ਜਾ ਸਕਦਾ ਹੈ। ਮੈਂ ਕਹਿੰਦਾ ਇੱਕ ਇੱਕ ਰੁਪਈਆ ਵੀ ਦੇਣ ਨਾ ਲੋਕ ਤੇ ਤਾਂ ਵੀ ਇਹਨਾਂ ਪਰਿਵਾਰਾਂ ਦਾ ਕਿਤੇ ਕਿਤੇ, ਜਿੱਦਾਂ ਇਹਨਾਂ ਦੀ ਅ, ਜਵਾਈ ਧੀ ਘਰ ਬੈਠੀ ਹੈਗੀ, ਜਵਾਈ ਦੀ ਪਹਿਲਾਂ ਡੈਥ ਹੋ ਜਾਂਦੀ ਹੈਗੀ ਹੈ, ਬਜ਼ੁਰਗ ਬੈਠਾ, ਬਜ਼ੁਰਗ ਕੰਮ ਕਰਨ ਯੋਗ ਨਹੀਂ ਹੈਗਾ। ਹਾਲਾਤ ਕੀ ਨੇ, ਵਿੱਚੇ ਪਸ਼ੂ ਰੱਖੇ ਹੋਏ ਤੇ ਵਿੱਚੇ ਘਰ ਹੈਗਾ, ਇੰਨੀ ਤਰਸਯੋਗ ਹਾਲਾਤ ਇਸ ਘਰ ਦੇ ਹੈ ਪਹਿਲਾਂ ਵੀ ਨੇ, ਤੇ ਲੋਕ ਅੱਗੇ ਆਣ, ਇਹਨਾਂ ਲੋਕਾਂ ਦੀ ਮਦਦ ਹੋ ਜਾਏ ਕਿਸੇ।
ਇਹੀ ਮੈਂ ਵੀ ਚਾਹੁੰਦਾ, ਪੂਰੇ ਪੰਜਾਬ ਦੀ ਪੰਚਾਇਤਾਂ ਨੂੰ ਇਹੀ ਚਾਹੁੰਦਾ ਅੱਗੇ ਆ ਕੇ ਆਉਣ, ਇਹਨਾਂ ਦੀ ਹੈਲਪ ਕੀਤੀ, ਵੱਧ ਚੜ੍ਹ ਕੇ ਹੈਲਪ ਕਰੋ। ਜੋ ਇਹਨਾਂ ਦੀ ਕੁੜੀਆਂ ਦਾ ਅੱਗੇ ਮੈਰਿਜ ਹੋਣੀ ਹੈ, ਅੱਗੇ ਪੈਸੇ ਲੋੜ ਪੈਣੀ ਪੈਣੀ ਹੈ। ਮੈਂ ਤਾਂ ਕਹਿੰਦਾ ਸਾਰੇ ਪੰਜਾਬ ਨੂੰ, ਸਰਕਾਰ ਨੂੰ ਵੀ ਚਾਹੁੰਦਾ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ, ਨੌਕਰੀ ਦਿੱਤੀ ਜਾਵੇ, ਕੋਈ ਹੋਰ ਨੂੰ ਕੰਮ ਦਿੱਤਾ ਜਾਵੇ ਜਿਨ੍ਹਾਂ ਨਾਲ ਅੱਗੇ ਆ ਕੇ ਰੋਜ਼ਗਾਰ ਕਰ ਸਕਣ ਆਪਣਾ।
ਅ, ਪਿੰਡ ਦੇ ਪਤਵੰਤੇ ਵੀ ਮੌਜੂਦ ਹੈਗੇ ਗੁਰਦੇਵ ਹੋਰੀ। ਗੁਰਦੇਵ, ਹਾਲਾਤ ਆਪਾਂ ਉਸ ਦਿਨ ਵੀ ਦਿਖਾਏ ਹੈਗੇ ਸੀ, ਤਾਂ ਹੀ ਲੋਕ ਆ ਰਹੇ ਹੈਗੇ ਆ, ਕੀ ਕਹਿਣਾ ਚਾਹੁੰਦੇ?
ਦੇਖੋ ਤਿੰਨ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਹਰੇਕ ਘਰ, ਹਰੇਕ ਗਰੀਬ ਦੇ ਘਰ, ਜਿਨ੍ਹਾਂ ਦੇ ਪਰਿਵਾਰ ਜ- ਘਰਾਂ ਚੋਂ ਗਏ ਚੁੱਕੇ ਹੈ, ਤੁਸੀਂ ਉਹਨਾਂ ਤੱਕ ਪਹੁੰਚੇ। ਤੁਹਾਡੇ ਚੈਨਲ ਰਾਹੀਂ ਹਰੇਕ ਗਰੀਬ ਦੀ ਮਦਦ ਹੋਈ, ਹਰੇਕ ਨੇ ਕੀਤੀ। ਇਹ ਤੁਹਾਡਾ ਚੈਨਲ GURUHARSAHAI LIVE ਨਹੀਂ, ਹੁਣ ਗਰੀਬਾਂ ਦਾ ਚੈਨਲ ਬਣ ਚੁੱਕਿਆ ਹੈ। ਗਰੀਬਾਂ ਦਾ ਮਸੀਹਾ ਬਣ ਕੇ ਅੱਗੇ ਆਇਆ ਹੈ, ਤਾਂ ਕਿ ਇਹਨਾਂ ਗਰੀਬਾਂ ਦੀ ਮਦਦ ਹੋਈ।
ਬਿਲਕੁਲ ਜੀ, ਮਦਦ ਦੇ ਲਈ ਇਹ ਸ- ਸਮੱਗਰੀ ਜਿਹੜੀ ਹੈ, ਜਿਹੜੀ ਨਗਦ ਕੈਸ਼ ਹੈਗਾ, ਉਹ ਵੀ ਜਿਹੜੀ ਹੈ ਅਸੀਂ ਕਹਿੰਦੇ ਆ ਸਰਪੰਚ ਸਾਹਿਬ ਹੋਰਾਂ ਨੂੰ, ਪੂਰੀ ਟੀਮ ਨੂੰ ਅ, ਨਗਦ ਕੈਸ਼ ਵੀ ਸੌਂਪ ਦਿੱਤਾ ਜਾਵੇ। ਅ, ਦੁੱਖ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈਗਾ। ਨੌ ਨੌ ਤਰੀਕ ਨੂੰ ਭੋਗ ਰੱਖਿਆ ਜੀ, ਦਸ ਤੇ ਐਤਵਾਰ ਨੂੰ।
ਹਾਂ ਦਾ ਐਤਵਾਰ।
ਬਿਲਕੁਲ ਜੀ, ਬਾਪ ਦੇ ਬੈਠਾ, ਮਾਤਾ ਦੇ ਬੈਠਾ, ਜੇ ਪੁੱਤ ਭੈਣਾਂ ਬੈਠੀਆਂ ਹੈਗੀਆਂ ਨੇ ਤੇ ਉਹ ਇਹਨਾਂ ਦਾ ਭਰਾ ਚਲਾ ਗਿਆ। ਪਰਿਵਾਰ ਨੂੰ ਜਿਹੜੀ ਹੈ ਰਾਸ਼ੀ ਸੌਂਪਦੇ ਹੋਏ ਤੁਹਾਨੂੰ ਦਿਖਾ ਦਿੰਦੇ ਆ। ਗ੍ਰਾਮ ਪੰਚਾਇਤ ਪਿੰਡ ਲਮੋਚੜ ਕਲਾਂ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਰਾਸ਼ੀ ਇਕੱਠੀ ਕੀਤੀ ਗਈ। ਪਰਿਵਾਰਾਂ ਤੱਕ ਜਿਹੜੀ ਉਹ ਰਾਸ਼ੀ ਹੈ, ਉਹ ਸਮੱਗਰੀ ਹੈ, ਜਿਹੜੀ ਰਾਸ਼ਨ ਸਮੱਗਰੀ ਹੈ ਨਾਲ ਰਾਸ਼ੀ ਹੈ, ਉਹ ਪਹੁੰਚਾਈ ਜਾ ਰਹੀ ਹੈ ਤਾਂ ਜੋ ਕਿਤੇ ਨਾ ਕਿਤੇ ਇਹਨਾਂ ਪਰਿਵਾਰਾਂ ਦੀ ਮਦਦ ਹੋ ਸਕੇ। ਪੰਜਾਬ ਸਰਕਾਰ ਅੱਗੇ ਮੈਂ ਵਾਰ-ਵਾਰ ਅਪੀਲ ਜਿਹੜੀ ਹੈ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਤੱਕ ਵੀਡੀਓ ਪੁੱਜਦਾ ਕਰ ਦਿਓ। ਮਾਨ ਸਾਹਿਬ, ਦੋ ਲੱਖ ਰੁਪਏ ਨਾਲ ਇਹਨਾਂ ਦਾ ਕੁਝ ਨਹੀਂ ਹੋਣ ਵਾਲਾ। ਦੋ ਲੱਖ ਰੁਪਏ ਨਾਲ ਇਹਨਾਂ ਪਰਿਵਾਰਾਂ ਦਾ ਖਰਚੇ ਹੀ ਨਹੀਂ ਪੂਰੇ ਹੋ ਸਕਣੇ। ਦੋ ਲੱਖ ਨਾਲ ਕੀ ਬਣੂਗਾ? ਘੱਟੋ ਘੱਟ ਇਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੜ੍ਹੇ ਹੈਗੇ, ਇੱਕ ਸਰਕਾਰੀ ਨੌਕਰੀ ਜ਼ਰੂਰ ਦਿੱਤੀ ਜਾਏ। ਗੁਰੂ ਹਰਸਹਾਏ ਕਾਫੀ ਅਸਾਮੀਆਂ ਖਾਲੀ ਪਈਆਂ ਹੈਗੀਆਂ ਨੇ, ਹਰੇਕ ਮਹਿਕਮੇ 'ਚ ਪਈਆਂ। ਬਾਰਾਂ ਲੋਕ ਤਾਂ ਸਾਰੇ ਨੇ, ਬਾਰਾਂ ਪਰਿਵਾਰ ਤਾਂ ਇਹ ਸਾਰੇ ਨੇ। ਇਹਨਾਂ ਬਾਰਾਂ ਪਰਿਵਾਰਾਂ ਦੇ ਵਿੱਚੋਂ ਰਾਸ਼ੀ ਦਿੱਤੀ ਜਾਵੇ। ਪਿੰਡ ਦੇ ਨੌਜਵਾਨ ਹੋਰ ਵੀ ਆ ਗਏ ਹੈਗੇ ਆ, ਹਮੇਸ਼ਾ ਅੱਗੇ ਰਹਿੰਦੇ ਆ, ਗੱਲਬਾਤ ਕਰ ਲੈਂਦੇ ਆ ਬਾਈ ਹੋਰਾਂ ਦੇ ਨਾਲ। ਬਾਈ, ਵੀਡੀਓ ਉਦੋਂ ਪਾਇਆ ਹੈਗਾ ਸੀ, ਹੁਣ ਸਮਾਜ ਸੇਵੀ ਤੁਹਾਡੇ ਇਹਨਾਂ ਪਰਿਵਾਰਾਂ ਦੀ ਮਦਦ ਲਈ ਆ ਰਹੇ, ਕੀ ਅਪੀਲ ਕਰਨਾ ਚਾਹੁੰਦੇ ਹੋ? ਲੋਕ ਦੇਖ ਰਹੇ ਆ ਤੁਹਾਨੂੰ।
ਬਾਈ ਜੀ, ਜਿਹੜੇ ਵੀ ਆ ਕੇ ਸੇਵਾ ਕਰੀ ਜਾਂਦੇ, ਬਹੁਤ ਧੰਨਵਾਦ। ਮੰਨ ਕੇ ਚਲੋ ਸਰਕਾਰਾਂ ਤੋਂ ਉਮੀਦ ਨਹੀਂ ਸੀਗੀ ਵੀ ਦੋ ਲੱਖ ਰੁਪਏ ਦੀ ਕੋਈ ਅਹਿਮੀਅਤ ਨਹੀਂ ਗੀ। ਦੋ ਲੱਖ ਦਾ ਬਾਈ ਜੀ ਅੱਜ ਕੀ ਬਣਦਾ? ਦੋ ਲੱਖ ਦਾ ਇੱਕ ਕਮਰਾ ਨਹੀਂ ਤਿਆਰ ਹੁੰਦਾ। ਪਹਿ ਸਾਡੇ ਗੁਰੂ ਸਾਹਿਬ ਦਾ ਆਵਲਾ ਸਾਹਿਬ, ਜਿਹੜੇ ਇੱਥੋਂ ਦੇ ਨਾ ਐਮ ਐਲ ਏ ਆ ਤੇ ਨਾ ਐਮ ਪੀ ਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ, ਜਿਹੜੇ ਅੱਗੇ ਹਰੇਕ ਕੰਮ ਦੇ ਵਿੱਚ ਸਾਰਿਆਂ ਤੋਂ ਅੱਗੇ ਆਉਂਦੇ ਆ ਤੇ ਹਰੇਕ ਦੇ ਨਾਲ ਖੜ੍ਹਦੇ ਆ। ਉਹ ਸਾਰੇ ਪਰਿਵਾਰਾਂ ਦੇ ਨਾਲ ਖੜ੍ਹੇ। ਅਸੀਂ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਸਾਰਿਆਂ ਨਾਲ ਖੜ੍ਹਦੇ ਰਹਿਣ ਉਹ। ਬਾਕੀ ਜਿਹੜੇ ਐਮ ਐਲ ਏ ਜਾਂ ਐਮ ਪੀ ਹੁੰਦੇ ਆ, ਉਹ ਇੱਕ ਰਾਜਾ ਹੁੰਦਾ, ਉਹ ਅਸੀਂ ਪ੍ਰਜਾ ਹੁੰਦੇ ਆ ਜੀ, ਵੋਟਾਂ ਪਾਉਂਦੇ ਉਹਨਾਂ ਨੂੰ। ਪਰ ਜਦੋਂ ਆਹ ਟਾਈਮ ਦੇ ਵਿੱਚ ਉਹਨਾਂ ਨਾਲ ਖੜ੍ਹਨਾ ਚਾਹੀਦਾ, ਪਰ ਉਹ ਬਾਈ ਜੀ ਕੋਈ ਨਹੀਂ ਖੜ੍ਹਾ। ਉਹਨਾਂ ਵਾਸਤੇ ਬਹੁਤ ਗਲਤ ਗੱਲ ਆ, ਉਹਨਾਂ ਨੂੰ ਖੜ੍ਹਨਾ ਚਾਹੀਦਾ ਨਾਲ। ਤੇ ਜਦੋਂ ਵੋਟਾਂ ਲੈਣ ਆਉਂਦੇ ਬਾਈ ਜੀ, ਪਰ ਆਪਾਂ ਨੂੰ ਆਹ ਗੱਲਾਂ ਇਸ ਟਾਈਮ ਚਾਹੀਦੀਆਂ ਨਹੀਂ ਕਰਨੀਆਂ, ਪਰ ਮਹਿਸੂਸ ਹੁੰਦਾ, ਪਰ ਨਾਲ ਨਹੀਂ ਖੜ੍ਹਦੇ ਪਏ, ਇਕੱਲੇ ਬਸ ਆ ਕੇ ਗੇੜਾ ਕੱਢ ਕੇ ਤੁਰੇ ਜਾਂਦੇ ਆ। ਪਰ ਅੱਜ ਦੇ ਟਾਈਮ ਦੇ ਵਿੱਚ ਨਾਲ ਖੜ੍ਹਨਾ ਚਾਹੀਦਾ ਉਹਨਾਂ ਨੂੰ ਬਾਈ ਜੀ। ਉਹਨਾਂ ਵਾਸਤੇ ਕੋਈ ਲੱਖ ਜਾਂ ਦੋ ਲੱਖ ਰੁਪਏ ਦੀ ਕੋਈ ਵੀ ਹੈ ਨਹੀਂ ਕੀਮਤ ਹੈ ਨਹੀਂ ਗੀ, ਪਰ ਜਿਹਨੇ ਪਰਿਵਾਰ ਦਾ ਜੀ ਗਿਆ ਚਲਾ, ਉਹ ਤਾਂ ਮੁੜਨਾ ਨਹੀਂ ਗਾ। ਉਹ ਤਾਂ ਆਪਣਾ ਵੀਹ ਲੱਖ ਨਾਲ ਨਹੀਂ ਮੁੜਨਾ, ਤੀਹ ਲੱਖ ਨਾਲ ਨਹੀਂ ਮੁੜਨਾ, ਪਰ ਅੱਜ ਨਾਲ ਖੜ੍ਹਨ ਦਾ ਹੱਕ ਬਣਦਾ ਉਹਨਾਂ ਦਾ। ਬਸ ਆਪਾਂ ਸ਼ੁਕਰ ਇਹੀ ਗੁਜ਼ਾਰਦੇ, ਸਾਨੂੰ ਤਾਂ ਆਵਲਾ ਵਰਗੇ ਬੰਦੇ ਚਾਹੀਦੇ ਆ, ਆਵਲੇ ਵਰਗੇ ਜਿਹੜੇ ਮਾੜੇ ਟਾਈਮ ਦੇ ਵਿੱਚ ਨਾਲ ਖੜ੍ਹਨ ਜੋਗੇ ਹੈਗੇ ਸਾਡੇ ਨਾਲ। ਤੇ ਜਿਹੜੇ ਹੋਰ ਵੀਰ ਜਿਹੜੇ ਐਨ ਆਰ ਆਈ ਆ, ਇਹਨਾਂ ਪਰਿਵਾਰਾਂ ਦੀ, ਗਰੀਬ ਪਰਿਵਾਰ ਆ ਸਾਰੇ, ਹਾਂ, ਗਰੀਬ ਆ।
ਸਾਰੇ ਗਰੀਬ ਹੈ।
ਮੰਨ ਕੇ ਚਲੋ ਭਾਂਡੇ ਮਾਂਜ ਕੇ, ਜੇ ਤਗੜੇ ਘਰਾਂ ਦੇ ਮੁੰਡੇ ਕਿਹੜਾ ਭਾਂਡੇ ਮਾਂਜਣ ਜਾਂਦੇ ਬਈ ਜੀ, ਗਰੀਬ ਘਰਾਂ ਦੇ ਮੁੰਡੇ ਆ ਜਿਹੜੇ ਭਾਂਡੇ ਮਾਂਜਣ ਜਾਂਦੇ ਵਿਚਾਰੇ। ਜਿਹੜੇ ਐਨ ਆਰ ਆਈ ਮੁੰਡੇ ਜਿਹੜੇ ਇੱਥੋਂ ਦੇ ਹੋਰ ਜਿਹੜੇ ਸਰਦੇ ਘਰੋਂ, ਉਹਨਾਂ ਨੂੰ ਨਾਲ ਖੜ੍ਹਨਾ ਚਾਹੀਦਾ ਤੇ ਨਾਲ ਸੇਵਾ ਇਹਨਾਂ ਦੇ ਨਾਲ ਕਰਨੀ ਚਾਹੀਦੀ ਆ।
ਬਿਲਕੁਲ ਜੀ, ਖੜਨਾ ਚਾਹੀਦਾ ਹੈ। ਤੇ ਰਮਿੰਦਰ ਸਿੰਘ ਆਵਲਾ ਪਰਿਵਾਰਾਂ ਦੇ ਨਾਲ ਖੜਾ, ਇੱਕ ਇੱਕ ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ। ਇੱਥੋਂ ਤੱਕ ਜਿਹੜੇ ਫੱਟੜ ਹੈਗੇ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ, ਉਹ ਵੀ ਇੱਕ ਕਮੇਟੀ ਜਿਹੜੀ ਉਹਨਾਂ ਗਠਿਤ ਕਰ ਦਿੱਤੀ ਸੀ। ਨਾਲ ਹੀ ਜਿਨ੍ਹਾਂ ਦੇ ਬੱਚੇ ਪੜ੍ਹਨ ਵਾਲੇ ਹੈਗੇ, ਉਹਨਾਂ ਦੀ ਫ੍ਰੀ ਪੜ੍ਹਾਈ ਦਾ ਵੀ ਐਲਾਨ ਕੀਤਾ ਗਿਆ। ਰਮਿੰਦਰ ਆਵਲਾ ਪਰਿਵਾਰ ਦੇ ਨਾਲ ਖੜਿਆ ਤੁਹਾਡਾ ਲੋਕਲ ਚੈਨਲ GURUHARSAHAI LIVE।
ਪਹਿਲਾਂ ਵੀ ਖੜੇ ਸੀ, ਅੱਜ ਵੀ ਖੜੇ ਹਾਂ ਤੇ ਖੜੇ ਰਹਾਂਗੇ ਇਹਨਾਂ ਲੋਕਾਂ ਤੱਕ, ਇਹਨਾਂ ਲੋਕਾਂ ਨੂੰ ਇਨਸਾਫ ਦਿਵਾਉਣ ਤੱਕ, ਇਹਨਾਂ ਲੋਕਾਂ ਦੀ ਸਾਰ ਲੈਣ ਤੱਕ, ਇਹਨਾਂ ਲੋਕਾਂ ਦਾ ਦਰਦ ਤੁਹਾਡੇ ਤੱਕ ਪਹੁੰਚਾਉਣ ਤੱਕ। GURUHARSAHAI LIVE ਪਹਿਲਾਂ ਵੀ ਖੜਾ ਸੀ, ਖੜਾ ਰਹੂਗਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE।